ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਭਾਈ gurbax singh ji khalsa ਜੋ ਕਿ 14 ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਔਰ ਉਹਨਾਂ ਦੀ ਮੰਗ ਹੈ ਕਿ ਜਿਹੜੇ ਨਿਰਦੋਸ਼ ਔਰ ਸਜ਼ਾ ਪੂਰੀ ਕਰ ਚੁੱਕੇ ਸਿੰਘ ਜੇਲ੍ਹਾਂ ਵਿੱਚ ਬੰਦ ਹਨ, ਉਹਨਾਂ ਦੀ ਰਿਹਾਈ ਵਾਸਤੇ ਉਹ 14 ਨਵੰਬਰ ਤੋਂ ਇੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਹਨ। ਕੱਲ੍ਹ ਵੀ ਜਿਹੜਾ ਕਿ 17 ਤਰੀਕ ਦਸੰਬਰ ਹੈ, ਇਸ ਦਿਨ ਸਰਕਾਰ ਨੂੰ ਜਗਾਉਣ ਵਾਸਤੇ ਔਰ ਆਮ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਵਾਸਤੇ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਡੀਸੀ ਦਫ਼ਤਰ ਦੇ ਅੱਗੇ ਮੂਹਰੇ ਧਰਨਾ ਦਿੱਤਾ ਗਿਆ ਅਤੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇੱਥੇ ਜਿੱਥੇ ਕਿ ਅੰਬ ਸਾਹਿਬ ਮੋਹਾਲੀ ਵਿਖੇ ਭਾਈ ਸਾਹਿਬ ਜੀ ਬੈਠੇ ਹੋਏ ਹਨ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦਾ ਸਾਥ ਦੇਣ ਵਾਸਤੇ ਸੰਗਤਾਂ ਲਗਾਤਾਰ ਇੱਥੇ ਹਾਜ਼ਰੀਆਂ ਭਰ ਰਹੀਆਂ ਹਨ। ਇਸ ਸਮੇਂ ਸਾਡੇ ਨਾਲ ਸਤਿਕਾਰਯੋਗ ਭਾਈ panthpreet Singh ji Khalsa ਅਤੇ ਭਾਈ ਸਰਬਜੀਤ ਸਿੰਘ ਜੀ dhunda ਇਸ ਜਗ੍ਹਾ ਤੇ ਮੌਜੂਦ ਹਨ, ਕਿਉਂਕਿ ਇੱਕ ਦਿਨ ਦੀ ਸੇਵਾ ਸਤਿਕਾਰਯੋਗ ਭਾਈ panthpreet Singh ji ਅਤੇ ਇਹਨਾਂ ਦੇ ਜਥੇ ਵੱਲੋਂ, ਸੰਗਤਾਂ ਵੱਲੋਂ ਕੀਤੀ ਜਾਣੀ ਸੀ, ਜੋ ਕਿ ਅੱਜ 12 ਵਜੇ ਇਹਨਾਂ ਵੱਲੋਂ ਇਹ ਸੇਵਾ ਸਮਾਪਤ ਹੋ ਰਹੀ ਹੈ ਤੇ ਅਗਲੀ ਜਿਹੜੀ ਸੇਵਾ ਹੈ ਇਹ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ, ਸਟਾਫ ਤੇ ਵਿਦਿਆਰਥੀਆਂ ਵੱਲੋਂ ਕੱਲ੍ਹ ਤੱਕ ਨਿਭਾਈ ਜਾਣੀ ਹੈ। ਸੋ ਮੈਂ ਭਾਈ ਸਾਹਿਬ ਜੀ, ਭਾਈ panthpreet Singh ji ਪਾਸੋਂ ਇਹ ਜਾਣਨਾ ਚਾਹਾਂਗਾ ਕਿ ਉਹ ਕੱਲ੍ਹ ਤੋਂ ਇੱਥੇ ਲਗਾਤਾਰ ਹਾਜ਼ਰੀ ਭਰ ਰਹੇ ਨੇ, ਤਾਂ ਪਹਿਲਾਂ ਵੀ ਉਹ ਗਾਹੇ ਬਗਾਹੇ ਇੱਥੇ ਆਣ ਕੇ ਤੇ ਸੰਗਤਾਂ ਦਾ ਜਿਹੜਾ ਸਾਥ ਹੈ ਉਹ ਦੇ ਰਹੇ ਨੇ ਭਾਈ gurbax singh ji khalsa ਜੀ ਦਾ। ਸਤਿਕਾਰਯੋਗ ਭਾਈ ਸਾਹਿਬ ਜੀ, ਤੁਸੀਂ ਦੱਸਣਾ ਕਰੋ ਕਿ ਇਹ ਕੀ ਕਾਰਨ ਹੈ ਕਿ ਅਜੇ ਤੱਕ ਸਾਡਾ ਵੱਡਾ ਕਾਫਲਾ ਨਹੀਂ ਬਣ ਸਕਿਆ? ਕੀ ਕਾਰਨ ਹੈ ਕਿ ਅਜੇ ਵੀ ਅਸੀਂ ਬਹੁਤ ਥੋੜ੍ਹ ਗਿਣਤੀ ਦੇ ਵਿੱਚ ਹੈ ਤੇ ਆਪਣੀ ਗੱਲ ਜਿਹੜੀ ਹੈ ਉਹ ਅਸੀਂ ਪ੍ਰਸ਼ਾਸਨ ਤੱਕ, ਸਰਕਾਰ ਤੱਕ ਕਿਉਂ ਨਹੀਂ ਪਹੁੰਚਾ ਸਕੇ?
ਦੇਖੋ, ਜਿਸ ਦਿਨ ਤੋਂ ਇਹ ਮੋਰਚਾ ਲੱਗਿਆ ਹੈ, ਪਹਿਲਾਂ ਨਾਲੋਂ ਗਿਣਤੀ ਕਾਫੀ ਵੱਧ ਰਹੀ ਹੈ, ਜਾਗਰਤੀ ਆ ਰਹੀ ਹੈ।
ਹਾਂਜੀ,
ਜਿੱਥੋਂ ਤੱਕ ਸਰਕਾਰਾਂ ਨੂੰ ਇਹ ਗੱਲ ਦਾ ਪਤਾ ਹੈ, ਪਰ ਉਹਨਾਂ ਨੂੰ ਪਤਾ ਹੈ ਵੀ ਸਿੱਖਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਇੱਕ ਥਾਂ ਤੇ ਵਧਿਆ ਹੋਇਆ ਨਹੀਂ, ਕਿਉਂਕਿ ਰਾਜਨੀਤਿਕ ਲੋਕ ਹੁੰਦੇ ਜਿਹੜੇ ਇਹ ਰੱਬ ਤੋਂ ਨਹੀਂ ਡਰਦੇ, ਵੋਟ ਤੋਂ ਡਰਦੇ ਹੈ।
ਹਾਂਜੀ,
ਜਦੋਂ ਨੂੰ ਲੱਗਣ ਲੱਗਿਆ ਵੀ ਸਾਡੀ ਵੋਟ ਬੈਂਕ ਨੂੰ ਖੋਰਾ ਲੱਗਦਾ ਹੈ, ਅਸੀਂ ਇਕੱਠੇ ਹੋ ਰਹੇ ਹਾਂ, ਉਸ ਦਿਨ ਸਾਡੀ ਇਹਨਾਂ ਨੇ ਗੱਲ ਸੁਣਨੀ ਹੈ, ਉਸ ਦਿਨ ਹੀ ਸਾਡੀ ਮੀਡੀਆ ਦੇ ਵਿੱਚ ਵੱਡੇ ਪੱਧਰ ਤੇ ਗੱਲ ਆਉਣੀ ਹੈ। ਆਮ ਲੋਕ ਲਹਿਰ ਕਿਉਂ ਨਹੀਂ ਬਣ ਸਕੀ? ਕਿਉਂਕਿ ਵੱਡੇ ਜੋ ਵੀ ਮੀਡੀਆ ਹੈ, ਉਹ ਜਿਹਨਾਂ ਦੀ ਲੋਕਾਂ ਤੱਕ ਪਹੁੰਚ ਹੈ, ਉਸ ਮੀਡੀਆ ਦੇ ਵਿੱਚ ਬਹੁਤੀਆਂ ਖਬਰਾਂ ਨਹੀਂ ਆਈਆਂ।
ਹਾਂਜੀ, ਜੀ,
ਇੱਕ ਦੋ ਅਖਬਾਰਾਂ ਨੇ ਖਬਰ ਦਿੱਤੀ ਹੈ, ਜਿਵੇਂ ਪਹਿਰੇਦਾਰ ਹੈ, ਸਪੋਕਸਮੈਨ ਹੈ। ਸੋ ਇੱਕ ਤਾਂ ਮੀਡੀਆ ਜਿਹੜਾ ਉਹ ਬਹੁਤਾ ਸਾਥ ਨਹੀਂ ਦੇ ਰਿਹਾ, ਆਪਾਂ ਕਹਿ ਸਕਦੇ ਹਾਂ, ਬਿਰਲਿਆਂ ਨੂੰ ਛੱਡ ਕੇ।
ਜੀ।
ਤੇ ਬਾਕੀ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਪੂਰੀ ਗੱਲ ਦਾ ਹਜੇ ਤੱਕ ਪਤਾ ਨਹੀਂ ਲੱਗ ਰਿਹਾ। ਜਿਵੇਂ ਜਿਵੇਂ ਪਤਾ ਲੱਗ ਰਿਹਾ ਉਵੇਂ ਉਵੇਂ ਦਿਨੋਂ ਦਿਨ ਇੱਥੇ ਇਕੱਠ ਵਧਦਾ ਜਾ ਰਿਹਾ ਹੈ ਤੇ ਉਮੀਦ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਗਰਤੀ ਆ ਗਈ, ਇਕੱਠ ਵਧਿਆ ਤੇ ਇਹਨਾਂ ਨੂੰ ਝੁਕਣ ਵਾਸਤੇ ਰਾਜਨੀਤਿਕ ਲੋਕਾਂ ਨੂੰ ਮਜਬੂਰ ਹੋਣਾ ਪਵੇ।
ਇੱਕ ਦੇਖਿਆ ਜਾਂਦਾ ਹੈ ਕਿ ਜਿੱਥੇ ਭਾਈ ਸਾਹਿਬ ਹੋਣੀ ਮਨੁੱਖੀ ਹੱਕਾਂ ਵਾਸਤੇ ਔਰ ਕੋਈ ਆਪਣੀ ਉਹਨਾਂ ਦੀ ਮੰਗ ਨਹੀਂ ਹੈ, ਸਾਂਝੀ ਮੰਗ ਹੈ, ਉਹਦੇ ਵਾਸਤੇ ਇੱਥੇ 14 ਨਵੰਬਰ ਤੋਂ ਬੈਠੇ ਹੋਏ ਹਨ। ਮੈਂ ਭਾਈ sarbjit singh ਜੀ ਪਾਸੋਂ ਪੁੱਛਣਾ ਜਾਣਨਾ ਚਾਹਾਂਗਾ ਕਿ ਜਿਹੜੇ ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਬਹੁਤ ਵੱਡੇ ਇਕੱਠ ਨੇ, ਬਰਸੀਆਂ ਤੇ ਦੇਖਿਆ ਜਾ ਸਕਦਾ ਔਰ ਤਿੰਨ ਤਿੰਨ ਦਿਨਾਂ ਦੇ ਲਗਾਤਾਰ ਲਾਈਵ ਸਮਾਗਮ ਚੱਲ ਰਹੇ ਨੇ, ਉਹ ਲੋਕ ਕਿੱਥੇ ਬੈਠੇ ਹੋਏ ਨੇ, ਉਹ ਇੱਥੇ ਕਿਉਂ ਨਹੀਂ ਪਹੁੰਚ ਰਹੇ ਜਾਂ ਕੀ ਕਾਰਨ ਹੈ? ਇੱਥੋਂ ਤੱਕ ਕਿ ਆਮ ਲਿਖਾਰੀ ਜਾਂ ਦੁਨਿਆਵੀ ਗੀਤ ਗਾਉਣ ਵਾਲੇ ਜਿਹੜੇ ਇੱਥੇ ਕਲਾਕਾਰ ਆ, ਉਹ ਵੀ ਸੱਚ ਦਾ ਸਾਥ ਦੇਣ ਵਾਸਤੇ ਆ ਰਹੇ ਨੇ, ਤਾਂ ਜਿਹੜੇ ਧਾਰਮਿਕ ਲੋਕ ਨੇ, ਜਿਨ੍ਹਾਂ ਨੂੰ ਅਸੀਂ ਸਿੱਖ ਕਹਿ ਰਹੇ ਹਾਂ ਕਿ ਕੇਸਾ ਦਾੜ੍ਹੀ ਵਾਲੇ, ਉਹ ਇੱਥੇ ਕਿਉਂ ਨਹੀਂ ਪਹੁੰਚ ਰਹੇ? ਇਹਨਾਂ ਪਿੱਛੇ ਕੀ ਕਾਰਨ ਨੇ?
ਗੱਲ ਭਾਈ ਸਾਹਿਬ ਨੇ ਜਿਹੜੀ ਕਹੀ ਹੈ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਅੱਜ ਸਾਡੀ ਕੌਮ ਆ ਉਹ ਲੀਡਰ ਤੋਂ ਸਖਣੀ ਹੋ ਚੁੱਕੀ ਆ। ਜਿਹੜੀ ਸਾਨੂੰ ਬਰਸੀਆਂ ਦੇ ਉੱਤੇ ਹਜ਼ਾਰਾਂ ਲੱਖਾਂ ਦਾ ਇਕੱਠ ਦਿਖ ਰਿਹਾ, ਉਹ ਸਾਨੂੰ ਇੰਜ ਭੁਲੇਖਾ ਪੈਂਦਾ ਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆ, ਪਰ ਉਹ ਕਿਸੇ ਬੰਦੇ ਉੱਪਰ ਆਸਥਾ ਲਾ ਕੇ ਬੈਠੇ ਆ ਤੇ ਬੰਦਿਆਂ ਦੀਆਂ ਕਿਤੇ ਨਾ ਕਿਤੇ ਆਣ ਕੇ ਜਿਹੜੀਆਂ ਪੂਛਾਂ ਵਾ ਉਹ ਲੀਡਰਾਂ ਦੇ ਨਾਲ ਜੁੜੀਆਂ ਹੋਈਆਂ ਵਾ, ਸਿਆਸਤ ਨਾਲ ਜੁੜੀਆਂ ਹੋਈਆਂ ਵਾ। ਇਸ ਕਰਕੇ ਉਹ ਕਦੀ ਵੀ ਨਹੀਂ ਉਸ ਪਬਲਿਕ ਨੂੰ ਕਹਿਣਗੇ, ਜਿਹੜੀ ਪਬਲਿਕ ਜਿਹੜੀ ਉਹਨਾਂ ਦੇ ਨਾਲ ਰਲ ਕੇ ਚੱਲਦੀ ਆ, ਕਿ ਉਹ ਇਹਨਾਂ ਪੰਥਕ ਕੰਮਾਂ ਵਿੱਚ ਆਣ ਕੇ ਸ਼ਾਮਲ ਹੋ ਸਕਣ। ਇੱਥੇ ਤਾਂ ਸਿਰਫ ਉਹ ਆ ਸਕਦੇ ਨੇ ਜਿਨ੍ਹਾਂ ਦੇ ਅੰਦਰ ਕਿਤੇ ਨਾ ਕਿਤੇ ਹਿਰਦੇ ਵਿੱਚ ਪੰਥ ਦਾ ਦਰਦ ਛੁਪਿਆ ਹੋਇਆ ਵਾ। ਉਹ ਜਿਵੇਂ ਭਾਈ ਸਾਹਿਬ ਨੇ ਗੱਲ ਦੱਸਦੀ ਕਿ ਜਾਗਰਤੀ ਤਾਂ ਬਹੁਤ ਪਿੰਡਾਂ ਵਿੱਚ ਆ ਚੁੱਕੀ ਹੈ, ਸਿਰਫ ਇਕੱਠੇ ਹੋਣ ਵਾਸਤੇ ਸਾਡੇ ਕੋਲ ਇੱਕ ਪਲੇਟਫਾਰਮ ਨਹੀਂ ਬਣ ਪਾ ਰਿਹਾ। ਜਿਹੜੇ ਬਾਬੇ ਆ ਉਹਨਾਂ ਕੋਲ ਇਕੱਠੇ ਹੋਣ ਵਾਸਤੇ ਇੱਕ ਸਾਧਨ, ਇੱਕ ਡੇਰਾ, ਉੱਥੇ ਉਹ ਇਕੱਠੇ ਹੋ ਜਾਂਦੇ ਆ। ਇੱਦਾਂ ਦਾ ਉਪਰਾਲਾ ਜਿਹੜਾ ਸਾਨੂੰ, ਮੈਂ ਕਹਿੰਦਾ ਇਹ ਗਲਤੀਆਂ ਤੇ ਹਰ ਇੱਕ ਕੋਲ ਹੁੰਦੀਆਂ, ਸਾਨੂੰ ਇਹਨਾਂ ਗਲਤੀਆਂ ਤੋਂ ਸਿੱਖ ਲੈਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪਣੀ ਜਿਹੜੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅਸੀਂ ਕੌਮੀਅਤ ਬਾਰੇ ਸੋਚ ਸਕੀਏ ਤੇ ਜਿਹੜੀ ਜਦੋਂ ਸਾਡੇ 'ਚ ਕੌਮ ਦਾ ਦਰਦ ਪੈਦਾ ਹੋਊਗਾ ਨਾ, ਫਿਰ ਅਸੀਂ ਕਿਸੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਹਾਂ। ਅਜੇ ਤੱਕ ਕਿਤੇ ਨਾ ਕਿਤੇ ਆਣ ਕੇ ਅਸੀਂ ਧੜਿਆਂ ਨਾਲ ਜੁੜੇ। ਇਹ ਅਸੀਂ ਆਮ ਸਟੇਜਾਂ ਤੇ ਵੀ ਗੱਲ ਕਹਿੰਦੇ ਹਾਂ ਕਿ ਜੇ ਬਰਸੀਆਂ ਤੇ ਲੱਖਾਂ ਹਜ਼ਾਰਾਂ ਦਾ ਇਕੱਠ ਹੋ ਸਕਦਾ, ਉਹ ਬਾਬੇ ਅੱਜ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਭਾਈ ਜੇਲ੍ਹਾਂ 'ਚ ਬੈਠੇ ਨੇ, ਇਹ ਤੇ ਮੁੱਦਾ ਸਾਡਾ ਸਾਰਿਆਂ ਦਾ ਸਾਂਝਾ, ਇਹ ਕਿਸੇ ਇੱਕ ਜਥੇਬੰਦੀ ਦਾ ਨਹੀਂ ਆ, ਇਹ ਸਮੁੱਚੀ ਕੌਮ ਦਾ ਵਾ ਤੇ ਨਾਲੇ ਇਹ ਮਨੁੱਖੀ ਹੱਕਾਂ ਦੀ ਗੱਲ ਹੋ ਰਹੀ ਆ, ਇਹ ਸਿੱਖਾਂ ਦੀ ਨਹੀਂ ਇਹ ਗੱਲ। ਕੱਲ੍ਹ ਨੂੰ ਕਿਸੇ ਨਾਲ ਵੀ ਇੱਦਾਂ ਦਾ ਨਜਾਇਜ਼ ਕੰਮ ਹੋ ਸਕਦਾ ਕਿ ਜਿਹੜੇ ਬੰਦੇ ਨਜਾਇਜ਼ ਜੇਲ੍ਹਾਂ ਵਿੱਚ ਬੈਠੇ ਹੋਏ ਆ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਤੇ ਉਹਨਾਂ ਨੂੰ ਤੁਸੀਂ ਰਿਹਾ ਕਿਉਂ ਨਹੀਂ ਕਰ ਰਹੇ? ਕੇਵਲ ਸਿੱਖਾਂ ਦੀ ਗੱਲ ਨਹੀਂ, ਮੈਂ ਕਹਿੰਦਾ ਮਨੁੱਖੀ ਹੱਕਾਂ ਦੀ ਗੱਲ ਤੇ ਹਰ ਇੱਕ ਨੂੰ ਇੱਥੇ ਸਾਥ ਦੇਣਾ ਚਾਹੀਦਾ। ਪਰ ਗੱਲ ਫਿਰ ਆਣ ਕੇ ਉੱਥੇ ਨਿਬੜਦੀ ਆ, ਉਹੀ ਵਿਅਕਤੀ ਸਾਥ ਦੇ ਸਕਦਾ ਜਿਸ ਦੇ ਅੰਦਰ ਕੌਮੀਅਤ ਦਾ ਦਰਦ ਵਾ।
ਭਾਈ ਸਾਹਿਬ ਜੀ, ਵਿਦੇਸ਼ ਦੀਆਂ ਸੰਗਤਾਂ ਦੇ ਮਨਾਂ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਆ ਔਰ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਆਪ ਜੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੋਈ ਵਿਸ਼ੇਸ਼ ਸੁਨੇਹਾ ਦੇਣਾ ਚਾਹੋ ਤਾਂ?
ਪਰ ਦੇਸ਼ ਦੇ ਨੂੰ ਇਹੀ ਸੁਨੇਹਾ ਜੀ, ਵੱਧ ਤੋਂ ਵੱਧ ਉਹ ਵੱਡੇ ਰੋਸ ਮਾਰਚ ਕਰਨ, ਐਮਬੈਸੀ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਤੇ ਉਹਨਾਂ ਕੋਲ, ਕਿਉਂਕਿ ਮੀਡੀਆ ਹਰ ਬੰਦਾ ਉੱਥੇ ਮੀਡੀਆ ਨਾਲ ਜੁੜਿਆ, ਉੱਥੋਂ ਦਾ ਮੀਡੀਆ ਆਜ਼ਾਦ ਹੈ। ਸੋ ਜਿੰਨੀ ਵੀ ਵੱਡੀ ਤੋਂ ਵੱਡੀ ਲਹਿਰ ਖੜ੍ਹੀ ਕਰ ਸਕਦੇ ਹੋ ਵੀਰ, ਉਨੀ ਵੱਡੀ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕਰਨ। ਨਾਲ ਉਸ ਮੀਡੀਆ ਦੇ ਵਿੱਚੋਂ ਹੀ ਇਹ ਖਬਰਾਂ ਆਈਆਂ, ਪਰ ਇੱਧਰ ਜ਼ਿਆਦਾ ਫੈਲਣ ਵੀ ਇੱਕ ਤੁਲਨਾ ਕੀਤੀ ਜਾਵੇ। ਜਿਸ ਤਰ੍ਹਾਂ ਉਹਨਾਂ ਵੀਰਾਂ ਨੇ ਦੱਸਿਆ ਸੀ ਵੀ ਉੱਥੇ ਇੱਕ ਬੰਦੇ ਨੇ ਭੁੱਖ ਹੜਤਾਲ ਕੀਤੀ ਇੱਕ ਸਾਲ ਪਹਿਲਾਂ ਵੀ ਕੱਚੇ ਬੰਦਿਆਂ ਨੂੰ ਪੱਕੇ ਕਰੋ, ਤਾਂ ਬਰਾਕ ਓਬਾਮਾ ਉਹਦੇ ਕੋਲੇ ਅਗਲੇ ਦਿਨ ਹੀ ਚੱਲ ਕੇ ਆ ਗਿਆ।
ਵੀ ਭਾਈ ਤੂੰ ਭੁੱਖਾ ਨਾ ਰਹਿ, ਅਸੀਂ ਇਹ ਸਾਰੇ ਕੇਸ ਵਿਚਾਰ ਰਹੇ ਹਾਂ। ਤੇ ਇੱਧਰ ਦੇਖੋ ਅੱਜ 35 ਦਿਨ ਹੋਣ ਲੱਗੇ ਆ, ਕੋਈ ਲੀਡਰ ਨਹੀਂ ਆਇਆ।
35 ਕੋਈ ਲੀਡਰ ਨਹੀਂ।
ਫਿਰ ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਗੁਰੀ ਨੇ ਕੌਮ ਦਾ ਇੱਕ ਦਰਦ ਕੋਸ਼ਿਸ਼ ਕੀਤੀ ਦੱਸਣ ਦੀ ਫਾਈਨਲ ਕਬੱਡੀ ਕੱਪ ਦੇ ਵਿੱਚ, ਦੇਖੋ ਰੋਸ ਕਰਨ ਵਾਲੇ ਵੀਰ ਨੂੰ ਅੱਤਵਾਦੀ ਕਿਹਾ ਜਾ ਰਿਹਾ ਹੈ।
ਹਾਂ ਬਿਲਕੁਲ, ਅੱਤਵਾਦੀ ਕਿਹਾ ਜਾ ਰਿਹਾ, ਬਿਲਕੁਲ।
ਔਰ ਉਹ ਇਹ ਬਾਹਰਲਾ ਮੀਡੀਆ ਜਿਹੜਾ ਉਹਨਾਂ ਨੇ ਇਹ ਖਬਰ ਬਕਾਇਦਾ ਪਾਈ, ਇਹਨੂੰ ਹੋਰ ਫੈਲਾਉਣ ਵੀ ਇੱਕ ਪਾਸੇ ਤਾਂ ਚਿੱਲੀ ਦਾ ਰਾਸ਼ਟਰਪਤੀ ਕਿਸੇ ਦੀ ਅੰਤਮ ਅਰਦਾਸ ਵਿੱਚ ਮੌਤ ਦੇ ਸਮਾਗਮ ਤੇ ਗਿਆ ਬੈਠਣ, ਇੱਕ ਔਰਤ ਨੇ ਉਹਦੇ ਮੂੰਹ ਤੇ ਥੁੱਕਤਾ।
ਹਾਂਜੀ।
ਜੋ ਪੁੱਛਿਆ ਗਿਆ ਉਹ ਮਤਲਬ ਉਸ ਪਾਰਟੀ ਦਾ ਹੈ ਕਿ ਉਹ 40 ਸਾਲ ਪਹਿਲਾਂ ਕੋਈ ਉਹਨਾਂ ਦੀ ਕੌਮ ਦਾ ਕੋਈ ਕਤਲੇਆਮ ਕੀਤਾ ਸੀ, ਉਹਨੂੰ ਰੋਸ ਪ੍ਰਗਟ ਕੀਤਾ ਔਰਤ ਨੇ, ਉਹਨੂੰ ਪਕੜ ਲਿਆ ਗਿਆ।
ਹਾਂਜੀ।
ਪਕੜਨ ਤੋਂ ਬਾਅਦ ਜੱਜ ਕੋਲੇ ਪੇਸ਼ ਕੀਤਾ, ਜੱਜ ਕਹਿੰਦਾ ਇਹਦਾ ਕੋਈ ਮਕਸਦ ਨਹੀਂ ਸੀਗਾ ਰਾਸ਼ਟਰਪਤੀ ਨੂੰ ਨੁਕਸਾਨ ਪਹੁੰਚਾਉਣ ਦਾ, ਇਹਨੇ ਆਪਣਾ ਰੋਸ ਪ੍ਰਗਟ ਕੀਤਾ, ਭਾਵੇਂ ਕਿ ਰੋਸ ਪ੍ਰਗਟ ਕਰਨ ਦਾ ਤਰੀਕਾ ਤਾਂ ਗਲਤ ਹੈ, ਪਰ ਇਹਨੂੰ ਤਾਂ ਫਿਰ ਵੀ ਇਹਨੂੰ ਬਰੀ ਕੀਤਾ ਜਾਂਦਾ, ਦੋਸ਼ੀ ਨਹੀਂ। ਤੇ ਸਾਡੇ ਇੱਥੇ ਇੱਕ ਸਿੱਖ ਨੇ ਰੋਸ ਪ੍ਰਗਟ ਕੀਤਾ ਕੌਮ ਵੱਲੋਂ ਵੀ ਸੋਨੂੰ ਬਣੀ ਹੋਈ ਹੈ ਕਬੱਡੀਆਂ ਦੀ, ਸੋਨੂੰ ਬਣੀਆਂ ਹੋਈਆਂ ਨਚਾਰਾਂ ਦੀ, ਇੱਕ ਸਿੱਖ ਤਿਲ ਤਿਲ ਕਰਕੇ ਮਰ ਰਿਹਾ ਹੈ।
ਬਿਲਕੁਲ,
ਜੋ ਵੀਰ ਸਟੇਜ ਦੇ ਉੱਤੇ ਚੜ੍ਹ ਕੇ ਰੋਸ ਤੇ ਉਹਨੂੰ ਅੱਤਵਾਦੀ ਦੱਸਿਆ ਜਾ ਰਿਹਾ ਹੈ, ਘਰੋਂ ਉਹਦੇ ਕੰਪਿਊਟਰ ਚੱਕ ਕੇ ਲੈ ਗਿਆ, ਕਿਤੇ ਉਹਨੂੰ ਸ਼ਰਾਬੀ ਦੱਸਿਆ ਜਾ ਰਿਹਾ, ਕਿਤੇ ਉਹ ਕਥਾਵਾਚਕ ਵੀਰ ਨੂੰ ਹੀ ਪਕੜ ਕੇ ਲੈ ਗਏ ਸੀਗੇ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਉਹਨੇ ਅੰਮ੍ਰਿਤ ਛਕਿਆ, ਕਥਾਵਾਚਕ ਵੀ।
ਅੱਤਵਾਦੀ ਕਿਹਾ ਜਾ ਰਿਹਾ, ਸ਼ਰਾਬੀ ਪੇਸ਼ ਕੀਤਾ ਉਹਨੂੰ, ਸ਼ਰਾਬੀ, ਬਿਲਕੁਲ ਬਿਲਕੁਲ, ਅੰਮ੍ਰਿਤ ਛਕਿਆ,
ਸੋ ਇਦਾਂ ਦੀਆਂ ਗੱਲਾਂ ਨੂੰ ਕਰਾ ਕੇ ਬਾਹਰਲੇ ਵੀਰ ਹੋਰ ਜਾਗਰਤੀ ਪੈਦਾ ਕਰਨ, ਇਹੋ ਜਿਹੀਆਂ ਮਤਲਬ ਕੰਪੈਰੀਜ਼ਨ ਦੇ ਦੇ ਕੇ, ਕੇਸਾਂ ਦੇ ਤੁਲਨਾ ਦੇ ਦੇ ਕੇ।
ਬਿਲਕੁਲ ਬਿਲਕੁਲ,
ਸੋ ਇੱਥੋਂ ਵਾਲਿਆਂ ਨੂੰ ਵੀ ਇਹੀ ਅੱਗੇ ਦੀ ਅੱਗੇ ਸੁਨੇਹਾ ਪਹੁੰਚੇ ਤੇ ਬਾਹਰਲੇ ਵੀਰ ਇਹ ਗੱਲਾਂ ਜਾਣਦੇ ਆ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਨਾਲ ਧੱਕਾ ਹੋ ਰਿਹਾ। ਜਿਵੇਂ 14 ਸਾਲ ਦਾ ਬਰਿਆਮ ਸਿੰਘ ਗ੍ਰਿਫਤਾਰ ਕੀਤਾ, ਅੱਜ 37 ਸਾਲ ਦੀ ਉਮਰ ਹੈ ਉਹਦੀ।
ਹਾਂਜੀ। ਜੀ।
ਨਾਬਾਲਗ ਨੂੰ ਪਹਿਲੀ ਗੱਲ ਤਾਂ 23 ਸਾਲ ਕੀ ਜੇਲ੍ਹ ਵਿੱਚ ਰੱਖਿਆ ਜਾ ਸਕਦਾ? ਕੋਈ ਕਾਨੂੰਨ ਕਹਿੰਦਾ ਦੁਨੀਆ ਦਾ? ਦਿੱਲੀ ਰੇਪ ਕੇਸ ਹੋਇਆ, ਇੱਕ ਦੀ ਉਮਰ ਨਾਬਾਲਗ ਵਿੱਚ ਕਹਿੰਦੀ ਵੀ ਘੱਟ ਹੈ ਉਹਦੀ ਉਮਰ, 3 ਸਾਲ ਦੀ ਸਜ਼ਾ ਦਿੱਤੀ ਹੈ ਸਿਰਫ।
ਹਾਂਜੀ। ਹਾਂਜੀ।
ਕਿੱਡਾ ਭੈੜਾ ਕੁਕਰਮ ਕੀਤਾ ਤੇ ਉਹ ਮੇਰਾ ਖਿਆਲ ਤਾਂ ਬਰਿਆਮ ਸਿੰਘ ਨੇ ਕੋਈ ਇਦਾਂ ਦਾ ਕੁਕਰਮ ਕੀਤਾ ਨਹੀਂ ਹੋਣਾ, ਉਹਦਾ ਤਾਂ ਵੱਧ ਤੋਂ ਵੱਧ ਇਹੋ ਹੀ ਪਨਾਹ ਜਾਂ ਕੋਈ ਰੋਟੀ ਖਵਾਤੀ ਖੜਕਣ ਇਦਾਂ ਦਾ ਕੁਝ ਦਿੱਤਾ ਹੋਣਾ ਇਹਦੇ ਤੇ।
ਇਹ
14 ਸਾਲ ਦੇ ਉਹਨੂੰ 23 ਸਾਲ ਬੰਦ ਕੀਤੇ, ਉਹਨੂੰ ਛੱਡਣ ਨੂੰ ਤਿਆਰ ਨਹੀਂ। ਸੋ ਇਦਾਂ ਦੇ ਕੇਸ ਉਹਨਾਂ ਵੀਰਾਂ ਨੂੰ ਪਤਾ ਲੱਗਣ ਤਾਂ ਮੈਂ ਬੋਲਿਆ, ਤੇ ਉਹ ਇਹਨਾਂ ਕੇਸਾਂ ਨੂੰ ਦੱਸ ਕੇ ਲੋਕਾਂ ਨੂੰ ਵੀ ਇਦਾਂ ਸਾਡੇ ਨਾਲ ਧੱਕਾ ਹੋ ਰਿਹਾ ਤਾਂ ਕਿ ਇਹ ਆਵਾਜ਼ ਸਾਰੀ ਦੁਨੀਆ ਤੱਕ ਪਹੁੰਚੇ ਤੇ ਰਾਜਨੀਤਿਕ ਲੋਕਾਂ ਤੇ ਪ੍ਰੈਸ਼ਰ ਪਵੇ ਤੇ ਕੋਈ ਮਸਲਾ ਹੱਲ ਹੋਵੇ।
ਔਰ ਮੀਡੀਆ ਦੀ ਜਦੋਂ ਬਾਰ-ਬਾਰ ਗੱਲ ਆਉਂਦੀ ਹੈ, ਇਹ ਠੀਕ ਹੈ ਕਿ ਵਿਦੇਸ਼ਾਂ ਵਿੱਚ ਆਪਣਾ ਮੀਡੀਆ ਹੈ, ਆਪਣੇ ਰੇਡੀਓ ਚੈਨਲ ਨੇ ਜਾਂ ਟੀਵੀ ਚੈਨਲ ਚੱਲ ਰਹੇ ਨੇ, ਤੇ ਜਿਹੜੇ ਵਿਦੇਸ਼ਾਂ ਵਿੱਚ ਵੀਰ ਇੱਥੇ ਸਰੀਰਕ ਤੌਰ ਤੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਯਤਨ ਕਰਨਾ ਚਾਹੀਦਾ ਹੈ ਕਿ ਵੱਧ ਤੋਂ ਵੱਧ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਣ, ਟੀਵੀ ਦੇ ਉੱਤੇ ਦੇਣ, ਤਾਂ ਕਿ ਆਮ ਲੋਕਾਈ ਤੱਕ ਇਹ ਜਿਹੜੀ ਗੱਲ ਹੈ ਪਹੁੰਚਾਈ ਜਾ ਸਕੇ। ਮੈਂ ਅਖੀਰ ਤੇ ਭਾਈ sarbjit singh ਜੀ ਪਾਸੋਂ ਇਹ ਪੁੱਛਣਾ ਚਾਹਾਂਗਾ ਤੇ ਮੈਂ ਬੇਨਤੀ ਕਰਾਂਗਾ ਕਿ ਉਹ ਧਾਰਮਿਕ ਸ਼੍ਰੇਣੀ ਜਿਹੜੀ ਸਾਡੇ ਨਾਲ ਸੰਬੰਧਿਤ ਹੈ, ਭਾਵੇਂ ਉਹਦੇ ਵਿੱਚ ਗ੍ਰੰਥੀ ਹੈ, ਸੇਵਾਦਾਰ ਨੇ, ਪ੍ਰਬੰਧਕ ਨੇ, ਰਾਗੀ ਢਾਡੀ ਕੀਰਤਨੀਏ ਨੇ, ਉਹਨਾਂ ਵਾਸਤੇ ਤੁਸੀਂ ਇੱਕ ਕੋਈ ਸੁਨੇਹਾ ਦਿਓ ਤਾਂ ਕਿ ਉਹ ਵੀ ਆਪਣੇ ਪ੍ਰੋਗਰਾਮਾਂ ਨੂੰ ਕੁਝ ਦਿਨ ਲਈ ਮੁਲਤਵੀ ਕਰਕੇ ਇਸ ਜਗ੍ਹਾ ਤੇ ਸੱਚ ਦਾ ਸਾਥ ਦੇਣ ਵਾਸਤੇ ਇੱਥੇ ਪਹੁੰਚਣ।
ਕਿਉਂਕਿ ਇਹ ਤੇ ਮੁੱਦਾ ਇਹੋ ਜਿਹਾ ਕਿ ਮੈਂ ਕਹਿੰਦਾ ਇੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਕਿ ਪਰ ਵੇਖਣ ਵਿੱਚ ਆਇਆ ਕਿ ਸਾਡੇ ਕੁਝ ਉਂਗਲਾਂ ਤੇ ਗਿਣਨ ਵਾਲੇ ਰਾਗੀ, ਕਥਾਵਾਚਕ, ਪ੍ਰਚਾਰਕ ਇੱਥੇ ਆ ਪਹੁੰਚੇ ਨੇ ਤੇ ਉਹਨਾਂ ਨੇ ਆਪਣੀਆਂ ਕਥਾ ਦੌਰਾਨ, ਦੀਵਾਨਾਂ ਦੌਰਾਨ ਵੀ ਭਾਈ gurbax singh ਦਾ ਨਾਂ ਠੋਕ ਵਜਾ ਕੇ ਲਿਆ ਤੇ ਇਸ ਮੁੱਦੇ ਦੀ ਗੱਲ ਬੜੇ ਵਧੀਆ ਤਰੀਕੇ ਨਾਲ ਕੀਤੀ ਆ। ਪਰ ਬਹੁਤਾਤ ਗਿਣਤੀ ਵਿੱਚ ਬਹੁਤਿਆਂ ਨੇ ਤੇ ਇਸ ਵਿਸ਼ੇ ਨੂੰ ਆਪਣੇ ਦੀਵਾਨਾਂ ਵਿੱਚ ਛੋਹਿਆ ਤੱਕ ਵੀ ਨਹੀਂ ਹੈਗਾ। ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਖੌਅ ਬੈਠਾ, ਡਰ ਬੈਠਾ ਵਾ ਤੇ ਇਹ ਉਹਨਾਂ ਦੀ ਚੁੱਪ ਮੈਂ ਕਹਿੰਦਾ ਇਸ ਗੱਲ ਦਾ ਸਬੂਤ ਆ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਵਾ, ਭੈਭੀਤ ਕਰ ਰਿਹਾ ਕਿ ਜੇ ਅਸੀਂ ਬੋਲਿਆ ਤੇ ਸਾਨੂੰ ਸਰਕਾਰਾਂ ਕੀ ਕਹਿਣਗੀਆਂ। ਮੈਂ ਸਮਝਦਾ ਗੱਲ ਇਹੋ ਹੀ ਆ ਕਿ ਸਾਡੇ ਅੰਦਰ ਬੈਠਾ ਹੋਇਆ ਡਰ ਉਦੋਂ ਤੱਕ ਨਹੀਂ ਨਿਕਲੂਗਾ, ਜਿਹੜੀ ਭਾਈ ਸਾਹਿਬ ਨੇ ਗੱਲ ਕਿ ਵੋਟ ਬੈਂਕ, ਜਦੋਂ ਅਸੀਂ ਇਕੱਠੇ ਹੋਵਾਂਗੇ ਤੇ ਫਿਰ ਜਿਹੜੇ ਬੁਲਾਰੇ ਨੇ ਉਹ ਵੀ ਨਿਧੜਕ ਹੋ ਕੇ ਉਹਨਾਂ ਅੰਦਰ ਬੈਠਾ ਹੋਇਆ ਡਰ ਜਿਹੜਾ ਨਿਕਲੂਗਾ ਤੇ ਫਿਰ ਜਿਹੜੀ ਸਾਨੂੰ ਕਿਸੇ ਲੀਡਰ ਕੋਲ ਜਾਣਾ ਨਹੀਂ ਪਵੇਗਾ, ਸਾਨੂੰ ਕਿਸੇ ਪ੍ਰਸ਼ਾਸਨ ਕੋਲ ਜਾਂ ਕਿਸੇ ਮੀਡੀਆ ਕੋਲ ਨਹੀਂ ਜਾਣਾ ਪਵੇਗਾ। ਜਦੋਂ ਅਸੀਂ ਇਕਮੁੱਠ ਹੋ ਗਏ, ਮੀਡੀਆ, ਪ੍ਰਸ਼ਾਸਨ ਖੁਦ ਸਾਡੇ ਕੋਲ ਚੱਲ ਕੇ ਆਏਗਾ।
ਸੋ ਮੈਂ ਅਖੀਰ ਤੇ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹ ਆਪਣੀਆਂ ਰੈਲੀਆਂ ਕਰਨੀਆਂ ਹੋਣ ਤਾਂ ਉਹਨਾਂ ਵਾਸਤੇ ਵੀ ਲੱਖਾਂ ਦਾ ਇਕੱਠ ਕਰ ਲੈਂਦੇ ਨੇ, ਇੱਥੇ ਤਾਂ ਸਾਂਝਾ ਪੰਥਕ ਮਸਲਾ ਹੈ। ਸੋ ਇਹ ਮੌਕਾ ਹੈ ਕਿ ਇਸ ਸਮੇਂ ਅਸੀਂ ਆਣ ਕੇ ਸੱਚ ਦਾ ਸਾਥ ਦਈਏ, ਇਹ ਨਾ ਹੋਵੇ ਕਿ ਬਾਅਦ ਵਿੱਚ ਪਛਤਾਵਾ ਸਾਡੇ ਪੱਲੇ ਪਾਵੇ, ਕਿਉਂਕਿ ਇਹ ਜਿਹੜੀ ਘਟਨਾ ਹੈ ਇਹ ਇਤਿਹਾਸ ਦੇ ਵਿੱਚ ਦਰਜ ਹੋਣੀ ਹੈ। ਸੋ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਸਰੀਰਕ ਤੌਰ ਤੇ ਪਹੁੰਚ ਸਕਦੇ ਨੇ ਪਹੁੰਚਣ, ਔਰ ਜਿੰਨੇ ਵੀ ਸਾਧਨਾਂ ਦੇ ਨਾਲ ਇਸ ਗੱਲ ਨੂੰ ਅਸੀਂ ਹਾਈਲਾਈਟ ਕਰ ਸਕਦੇ ਹਾਂ ਉਹ ਸਾਨੂੰ ਯਤਨ ਕਰਨਾ ਚਾਹੀਦਾ ਹੈ। ਆਪ ਦੋਵਾਂ ਹੀ ਗੁਰਸਿੱਖ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।